ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਹਾਂ Desi Bande। ਮੇਰੇ ਵੱਲੋਂ ਮੇਰੇ YouTube ਟੱਬਰ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਹੋਰ ਵੀਡੀਓ ਪਾ ਰਹੀ ਹਾਂ। ਮੈਂ ਜਿੱਦਾਂ ਅੱਗੇ ਤੁਹਾਨੂੰ ਦੱਸਿਆ ਸੀ ਕਿ ਇੱਥੇ ਕੋਈ ਚੀਜ਼ ਨਹੀਂ ਕਿਸੇ ਦੀ ਤੋੜਦਾ, ਭਾਵੇਂ ਆ ਜਾਵੇ ਆਪਣੇ ਵੱਲ। ਤੇ ਆ ਹੁਣ ਇੱਧਰ ਸਾਡੇ ਵੱਲ ਵੀ ਆ ਗਏ ਆ ਨਿੰਬੂ ਗੁਆਂਢੀਆਂ ਦੇ। ਤੇ ਮੇਰਾ ਤਾਂ ਇਰਾਦਾ ਇੱਦਾਂ ਆ ਵੀ ਤੋੜ ਕੇ ਅਚਾਰ ਪਾ ਹੀ ਲਈਏ, ਕੀ ਛੱਡਣੇ ਆ, ਇੱਦਾਂ ਹੀ ਟੁੱਟ ਪੱਕ ਕੇ ਮੁੜ ਕੇ ਡਹਿ ਪੈਣੇ ਆ। ਤੇ ਉੱਦਾਂ ਇੱਥੇ ਕੋਈ ਤੋੜਦਾ ਤਾਂ ਹੈ ਨਹੀਂ ਕਿਸੇ ਦੀ ਚੀਜ਼। ਤੇ ਮੇਰਾ ਇਰਾਦਾ ਹੈਗਾ ਆ ਵੀ ਤੋੜ ਕੇ ਤੇ ਇਹਦੇ ਅਚਾਰ ਪਾ ਲਈਏ ਆਰਾਮ ਨਾਲ। ਤੇ ਦੱਸਿਓ ਫਿਰ ਕਿੱਦਾਂ ਕਰੀਏ, ਤੋੜੀਏ ਕਿ ਰਹਿਣ ਦਈਏ, ਦਿਓ ਸਲਾਹ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਓਕੇ ਜੀ। ਨਿੰਬੂ ਤਾਂ ਉੱਦਾਂ ਐ ਨਾ ਹੁਣ ਪੱਕਣ ਵਾਲੇ ਹੋਏ ਆ, ਇਹ ਇੱਦਾਂ ਹੀ ਦੇਖ ਲਾਉਂਦੇ। ਫਿਰ ਇੱਧਰ ਆ ਸੰਤਰੇ ਵੀ ਪੱਕ ਜਾਣੇ ਆ। ਆਪਾਂ ਤਾਂ ਫਿਰ ਤੋੜ ਲਵਾਂਗੇ ਜਿਹੜੇ ਆਪਣੀ ਸਾਈਡ ਤੇ ਆਏ, ਤੋੜ ਕੇ ਖਾ ਲਾਂਗੇ, ਕੀ ਖਰਾਬ ਕਰਨੇ ਆ। ਚੰਗਾ ਜੀ, ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।